ਲੁੱਟ ਖੋਹ ਕਰਨ ਵਾਲੇ ਚਾਰ ਲੁਟੇਰੇ ਤਲਵੰਡੀ ਸਾਬੋ ਪੁਲਿਸ ਨੇ ਕੀਤੇ ਕਾਬੂ, ਲੁੱਟੀ ਹੋਈ ਕਾਰ ਵੀ ਕੀਤੀ ਬਰਾਮਦ। ਸੱਤਰ ਹਜ਼ਾਰ ਰੁਪਈਆ ਅਤੇ ਇੱਕ ਕਾਰ ਇਹਨਾਂ ਵੱਲੋਂ ਇੱਕ ਵਿਅਕਤੀ ਦੀ ਕੁੱਟਮਾਰ ਕਰਨ ਤੋਂ ਬਾਅਦ ਲੈ ਗਏ ਸੀ ਲੁੱਟ ਕੇ। ਪੁਲਿਸ ਵੱਲੋਂ ਕੀਤਾ ਗਿਆ ਸੀ ਤਲਵੰਡੀ ਸਾਬੋ ਵਿਖੇ ਮਾਮਲਾ ਦਰਜ। ਡੀਐਸਪੀ ਤਲਵੰਡੀ ਸਾਬੋ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਚਾਰ ਲੁਟੇਰਿਆਂ ਵੱਲੋਂ ਨਸੀਬਪੁਰਾ ਤੋਂ ਇੱਕ ਵਿਅਕਤੀ ਦੇ ਕੋਲੋਂ ਉਸਦੀ ਕੁੱਟਮਾਰ ਕਰਕੇ ਉਸਦੇ ਕੋਲੋਂ ਸੱਤਰ ਹਜ਼ਾਰ ਰੁਪਈਆ ਤੇ ਇੱਕ ਕਾਰ ਆ ਜਿਹੜੀ ਉਹ ਇਹਨਾਂ ਵੱਲੋਂ ਲੁੱਟ ਲਈ ਗਈ ਸੀ, ਤਾਂ ਉਸ ਨੂੰ ਲੈ ਕੇ ਤਲਵੰਡੀ ਸਾਬੋ ਥਾਣੇ ਵਿਖੇ ਮਾਮਲਾ ਦਰਜ ਕੀਤਾ ਗਿਆ ਸੀ ਤੇ ਅੱਜ ਇਹਨਾਂ ਨੂੰ ਜੀਵਨ ਸਿੰਘ ਵਾਲਾ ਡਰੇਨ ਦੇ ਨੇੜਿਓਂ ਆਪਾਂ ਇਹਨਾਂ ਨੂੰ ਆਪਣਾ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਇਹਨਾਂ ਇਹਨਾਂ ਵੱਲੋਂ ਲੁੱਟੀ ਗਈ ਕਾਰ ਵੀ ਬਰਾਮਦ ਕੀਤੀ ਗਈ ਹੈ ਅਤੇ ਹੁਣ ਇਹਨਾਂ ਨੂੰ ਤਲਵੰਡੀ ਸਾਬੋ ਥਾਣੇ ਵਿੱਚ ਬੰਦ ਹਵਾਲੇ ਕੀਤਾ ਗਿਆ ਹੈ ਅਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਹੁਣ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਇਹਨਾਂ ਦੇ ਨਾਲ ਡੂੰਘਾਈ ਦੇ ਨਾਲ ਜਿਹੜੀ ਹੈ ਪੁੱਛਗਿੱਛ ਇਹਨਾਂ ਤੋਂ ਅਮ, ਕੀਤੀ ਜਾਵੇਗੀ। ਡੀਐਸਪੀ ਨੇ ਦੱਸਿਆ ਕਿ ਇਹਨਾਂ ਦੇ ਵਿੱਚੋਂ ਕੁਝ ਵਿਅਕਤੀਆਂ ਦੇ ਉੱਤੇ ਇਸ ਤੋਂ ਪਹਿਲਾਂ ਵੀ ਮੁਕੱਦਮੇ ਦਰਜ ਹਨ ਤੇ ਇਹਨਾਂ ਦੇ ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਨ ਤੋਂ ਬਾਅਦ ਹੋਰ ਡੂੰਘਾਈ ਦੇ ਨਾਲ ਇਹਨਾਂ ਦੇ ਕੋਲ ਜਿਹੜੀ ਹੈ ਪੁੱਛਗਿੱਛ ਕੀਤੀ ਜਾਵੇਗੀ। ਇਹ ਉਹ ਕਾਰ ਹੈ ਜੋ ਇਹਨਾਂ ਵੱਲੋਂ ਲੁੱਟ ਲਈ ਗਈ ਸੀ ਤੇ ਪੁਲਿਸ ਵੱਲੋਂ ਹੁਣ ਇਸ ਕਾਰ ਨੂੰ ਬਰਾਮਦ ਕਰਵਾ ਲਿਆ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਅਮ, ਆਪਣਾ ਕਹਿੰਦੇ ਨੇ ਡੀਐਸਪੀ ਤਲਵੰਡੀ ਸਾਬੋ।
ਮਿਤੀ ਇੱਕੀ ਅੱਠ ਪੱਚੀ ਨੂੰ ਕੰਟਰੋਲ ਰੂਮ ਤੋਂ ਬਠਿੰਡਾ ਤੋਂ ਇੱਕ ਸੂਚਨਾ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਨੂੰ ਮੌਸੂਲ ਹੋਈ ਸੀ ਕਿ ਅਵਤਾਰ ਸਿੰਘ ਸਨ of Basant Singh ਵਾਸੀ ਮਾਨਵਾਲਾ ਨੂੰ ਕੁਝ ਅਣਪਛਾਤੇ ਵਿਅਕਤੀਆਂ ਨੇ ਉਹਦੀ ਮਾਰਕੁੱਟ ਕੀਤੀ ਹੈ ਤੇ ਉਹ ਤੋਂ ਸੱਠ ਸੱਤਰ ਹਜ਼ਾਰ ਰੁਪਇਆ ਤੇ ਇੱਕ ਸਵਿਫਟ ਗੱਡੀ ਜਿਹੜੀ ਹੈ ਖੋਹ ਲਈ ਹੈ, ਜਿਹਦੇ ਤੇ ਕਾਰਵਾਈ ਕਰਦੇ ਹੋਏ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਵੱਲੋਂ ਦੋ ਵਿਅਕਤੀਆਂ ਦੇ ਬਾਈ ਨੇਮ ਤੇ ਇੱਕ ਵਿਅਕਤੀ ਦੇ ਅਨਨੋਨ ਤੇ ਜਿਹੜਾ ਐਫ ਆਈ ਆਰ ਰਜਿਸਟਰਡ ਕੀਤੀ ਸੀ ਥਾਣਾ ਤਲਵੰਡੀ ਸਾਬੋ, ਤੇ ਉਸ ਤੇ ਹੁਣ ਕਾਰਵਾਈ ਕਰਦੇ ਹੋਏ ਤੇਈ ਤਰੀਕ ਨੂੰ ਅੱਜ ਸਵੇਰੇ ਇਹ ਚਾਰ ਵਿਅਕਤੀ ਆਪਸ ਦੇ ਵਿੱਚ ਜਦੋਂ ਗੱਡੀ ਤੇ ਬਹਿ ਕੇ ਜਾ ਰਹੇ ਸੀ ਤਾਂ ਇਹ ਗੱਡੀ ਸਮੇਤ ਜਿਹੜੇ ਅਰੈਸਟ ਕੀਤੇ ਆ। ਇਹਦੇ ਚੋਂ ਪਤਾ ਲੱਗਿਆ ਹੈ ਵੀ ਜਿਹੜਾ ਤਿੰਨ ਵਿਅਕਤੀ ਸੀਗੇ, ਉਹਨਾਂ ਤੋਂ ਇਲਾਵਾ ਚੌਥੇ ਬੰਦੇ ਨੂੰ ਇਹਨਾਂ ਨੇ ਜਿਹੜਾ ਆਪਣੇ ਸਾਥੀ ਨੂੰ ਉਹ ਗੱਡੀ ਹੈਂਡਓਵਰ ਕਰਤੀ ਸੀ ਕਿ ਖੋਹ ਕਰਕੇ, ਤੇ ਉਹ ਉਹਨੂੰ ਗੱਡੀ ਨੂੰ ਉੱਥੋਂ ਲੈ ਗਿਆ ਸੀਗਾ। ਤੇ ਅੱਜ ਇਹ ਚਾਰੋਂ ਵਿਅਕਤੀ ਜਿਹੜੇ ਹੈਗੇ ਆ, ਅਮ ਜੀਵਨ ਵਾਲਾ ਸਿੰਘ ਜਿਹੜਾ ਪਿੰਡ ਹੈਗਾ ਉਹਦੇ ਨੇੜੇ ਜਿਹੜੀ ਡਰੇਨ ਪੁਲ ਹੈ, ਉੱਥੋਂ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਕਰ ਲਿਆ ਹੈਗਾ।
ਸਰ, ਇਹ ਪਹਿਲਾਂ ਵੀ ਇਹਨਾਂ ਦੇ ਮਾਮਲੇ ਦਰਜ ਹੈ। ਕੀ ਮਕਸਦ ਕੀ ਸੀ ਇਹਨਾਂ ਨੇ ਗੱਡੀ ਖੋਹੀ ਸੀ? ਕੀ ਝਗੜਾ ਕੀ ਸੀ ਜਾਂ ਕੋਈ ਅਹ, ਇਹਨਾਂ ਲੁੱਟ ਖੋਹ ਦਾ ਮਨ- ਮਨਸ਼ਾ ਸੀ ਇਹਨਾਂ ਦਾ?
ਇਹ ਜਦੋਂ ਇੱਕੀ ਅੱਠ ਪੱਚੀ ਨੂੰ ਰਾਤ ਕਰੀਬ ਨੌ ਸਾਢੇ ਨੌ ਵਜੇ ਉੱਥੋਂ ਨਿਕਲ ਰਿਹਾ ਸੀਗਾ ਨਸੀਬਪੁਰੇ ਪਿੰਡ ਤੋਂ, ਤਾਂ ਚਾਰਾਂ ਵਿਅਕਤੀਆਂ ਨੇ ਇਹਨਾਂ ਨੂੰ ਜਿਹੜਾ ਰੋਕ ਕੇ ਜਿਹੜੀ ਉਹਦੇ ਨਾਲ ਜਿਹੜੀ ਹੈਗੀ ਹੈ ਪਹਿਲਾਂ ਮਾਰਕੁੱਟ ਕੀਤੀ ਤੇ ਉਹਦੀ ਗੱਡੀ ਖੋਹ ਲਈ, ਤੇ ਉਹ ਚੌਥਾ ਬੰਦਾ ਜਿਹੜਾ ਹੈਗਾ ਭੋਲਾ ਸਿੰਘ, ਉਹਨੂੰ ਉੱਥੋਂ ਜਿਹੜਾ ਹੈਗਾ ਗੱਡੀ ਦੇ ਕੇ ਇਹਨਾਂ ਨੇ ਰਵਾਨਾ ਕਰਤਾ।
ਸਰ, ਬੈਕਗ੍ਰਾਉਂਡ ਕੀ ਹੈ ਜਿਹੜੇ ਲੁੱਟ ਖੋਹ ਕਰਨ ਵਾਲੇ ਨੇ ਇਹਨਾਂ ਦਾ ਮਕਸਦ?
ਇਹਦੇ ਵਿੱਚੋਂ ਜਿਹੜਾ ਅਮਰਜੀਤ ਸਿੰਘ ਅਮਨਾ ਤੇ ਗਗਨਦੀਪ ਸਿੰਘ ਬਿੱਲਾ ਤੇ ਤੀਜਾ ਜਿਹੜਾ ਹੈਗਾ ਹਰਦੀਪ ਸਿੰਘ ਹ- ਹਨੀ, ਜਿਹੜਾ ਅਣਪਛਾਤਾ ਸੀਗਾ, ਇਹਨਾਂ ਦੇ ਤਿੰਨਾਂ ਤੇ ਜਿਹੜੇ ਹੈਗੇ ਆ ਐਨਡੀ ਦੇ ਤੇ ਹੋਰ ਧਾਰਾਵਾਂ ਦੇ ਜਿਹੜੇ ਪਰਚੇ ਦਰਜ ਰਜਿਸਟਰ ਹੋਏ ਹੋਏ ਆ, ਤੇ ਭੋਲਾ ਸਿੰਘ ਜਿਹੜਾ ਹੈ, ਉਹਦਾ ਜਿਹੜਾ ਹੈਗਾ ਹਜੇ ਕੋਈ ਕ੍ਰਿਮੀਨਲ ਰਿਕਾਰਡ ਪਿਛਲਾ ਹੈ ਨਹੀਂ।
ਸਰ, ਗੱਡੀ ਵੀ ਬਰਾਮਦ ਕਰ ਲਈ, ਪੈਸੇ ਵੀ ਬਰਾਮਦ ਕਰ ਲਏ?
ਹਾਂ, ਉਹ ਗੱਡੀ ਜਿਹੜੀ ਹੈਗੀ ਹੈ ਉਹ ਅਹ, ਕਰ ਲਈ ਹੈਗੀ ਹੈ ਰਿਕਵਰ ਤੇ ਉਹਦੇ ਚ ਅਗਲੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਹੈ।